ਹੋਇਆ ਸੀ ਇਸ ਕਹਾਣੀ ਦੇ ਵਿੱਚ, ਕਿੱਦਾਂ ਹੋਈ ਇਹਦੀ ਮੌਤ, ਕਿੱਦਾਂ ਇਹਨੂੰ ਦਰਦਨਾਕ ਮੌਤ ਮਿਲੀ, ਕਿੱਦਾਂ ਇਹ ਪਿਆਰ ਦੇ ਵਿੱਚ ਅੰਨੀ ਹੋ ਕੇ ਪਿਆਰ ਦੇ ਵਿੱਚ ਆਈ ਸੀਗੀ, ਪਰ ਇਹਨੂੰ ਪਿਆਰ ਨਹੀਂ ਮਿਲਿਆ ਤਾਂ ਮਿਲੀ ਤਾਂ ਮਿਲੀ ਕੀ ਮੌਤ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? ਆਈ ਹੋ ਸਾਰੇ ਠੀਕ ਠਾਕ ਹੋਵੋਗੇ। ਤੇ ਪੰਜਾਬ ਤੇ ਇੱਕ ਬਹੁਤ ਵੱਡੀ ਖਬਰ ਆ ਜਿਹੜੀ ਕਿ ਨਿਊਜ਼ ਚੈਨਲਾਂ ਦੇ ਉੱਪਰ ਬਹੁਤ ਘੱਟ ਦਿਖਾਈ ਗਈ ਆ, ਕਿ ਆਪਾਂ ਤੁਹਾਡੇ ਨਾਲ ਸ਼ੇਅਰ ਕਰਨੀ ਆ ਕਿ ਇੱਕ ਰੁਪਿੰਦਰ ਕੌਰ ਨਾਮ ਦੀ ਔਰਤ ਜਿਹੜੀ ਕਿ ਅਮਰੀਕਾ ਤੋਂ ਆਈ ਸੀ, ਅਕਸਰ ਆਂਦੀ ਰਹਿੰਦੀ ਸੀ ਪੰਜਾਬ ਦੇ ਵਿੱਚ, ਤੇ ਉਹ ਗਾਇਬ ਹੋ ਗਈ ਇੱਕਦਮ ਤੋਂ। ਉਹਦਾ ਕੁਝ ਵੀ ਨਹੀਂ ਪਤਾ ਲੱਗ ਰਿਹਾ ਉਹ ਕਿੱਥੇ ਆ ਕਿੱਥੇ ਨਹੀਂ। ਅਮਰੀਕਾ ਵਾਲੇ ਇਹ ਲੱਭ ਰਹੇ ਆ ਕਿ ਉਹ ਵਾਪਸ ਨਹੀਂ ਆਈ, ਤੇ ਜੇ ਪੰਜਾਬ 'ਚ ਜਿਨ੍ਹਾਂ ਕੋਲ ਉਹ ਇੱਥੇ ਆਂਦੀ ਆ ਤੇ ਉਹ ਕਹਿ ਰਹੇ ਆ ਕਿ ਉਹ ਇੱਕ ਦਿਨ ਚਲੇ ਗਈ ਇੱਥੋਂ ਆਪਣੇ ਕਿਸੇ ਫਰੈਂਡ ਦੇ ਕੋਲ, ਸਾਨੂੰ ਉਸ ਬਾਰੇ ਕੁਝ ਨਹੀਂ ਪਤਾ। ਤੇ ਇਹਦੇ ਵਿੱਚ ਕੀ ਆ ਇਸ ਵਾਰਦਾਤ ਦੇ ਵਿੱਚ? ਇਸ ਵਾਰਦਾਤ ਦੇ ਵਿੱਚ ਮੁਹੱਬਤ ਵੀ ਆ, ਲਾਲਚ ਵੀ ਆ ਤੇ ਬਦਲਾ ਵੀ ਆ। ਪਰ ਇਸ ਖਬਰ ਨੂੰ ਬਹੁਤੀ ਵੱਡੀ ਨਹੀਂ ਦਿਖਾਇਆ ਜਾ ਰਿਹਾ, ਪਤਾ ਨਹੀਂ ਕਿਉਂ ਕਿਉਂ ਨਹੀਂ। ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿਉਂਕਿ ਜਿਹੜੀ ਇਹ ਗਾਇਬ ਹੋਈ ਆ ਰੁਪਿੰਦਰ ਕੌਰ, ਇਹ ਹੁਣ ਇਸ ਦੁਨੀਆ ਤੇ ਨਹੀਂ ਰਹੀ, ਕਿਉਂਕਿ ਇਹਦੀ ਵਜ੍ਹਾ ਕਿ ਇਹਦਾ ਪਿਆਰ, ਇਹਦਾ ਭਰੋਸਾ ਤੇ ਲਾਲਚ ਔਰ ਬਦਲਾ ਸਭ ਕੁਝ ਇਕੱਠੇ ਨੇ। ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਸਟੋਰੀ, ਕੀ ਹੋਇਆ ਸੀ ਇਸ ਕਹਾਣੀ ਦੇ ਵਿੱਚ, ਕਿੱਦਾਂ ਹੋਈ ਇਹਦੀ ਮੌਤ, ਕਿੱਦਾਂ ਇਹਨੂੰ ਦਰਦਨਾਕ ਮੌਤ ਮਿਲੀ, ਕਿੱਦਾਂ ਇਹ ਪਿਆਰ ਦੇ ਵਿੱਚ ਅੰਨੀ ਹੋ ਕੇ ਪਿਆਰ ਦੇ ਵਿੱਚ ਆਈ ਸੀਗੀ, ਪਰ ਇਹਨੂੰ ਪਿਆਰ ਨਹੀਂ ਮਿਲਿਆ ਤਾਂ ਮਿਲੀ ਤਾਂ ਮਿਲੀ ਕੀ ਮੌਤ। ਤੇ ਆਪਾਂ ਉਹਦੇ ਨਾਲ ਉਹਦੇ ਬਾਰੇ ਅੱਜ ਤੁਹਾਡੇ ਨਾਲ ਗੱਲ ਕਰਾਂਗੇ। ਇਹਦੀ ਅੱਧ ਸੜੀ ਲਾਸ਼ ਤੁਹਾਨੂੰ ਪਤਾ ਮਿਲੀ ਪੁਲਿਸ ਨੂੰ। ਇਹਦੀ ਰਿਪੋਰਟ ਲਿਖਾਈ ਹੋਈ ਸੀ ਪੁਲਿਸ ਦੇ ਕੋਲ, ਜਿਹਦੇ ਕੋਲ ਇਹ ਆਈ ਸੀ, ਆਪਣੇ ਦੋਸਤਾਂ ਦੇ ਕੋਲ ਰਹਿੰਦੀ ਹੁੰਦੀ ਸੀ ਆ ਕੇ, ਜਿੱਥੇ ਉਹਨਾਂ ਨੇ ਰਿਪੋਰਟ ਲਿਖਾਈ ਸੀ ਕਿ ਇਹ ਮਿਸਿੰਗ ਆ, ਸਾਨੂੰ ਨਹੀਂ ਪਤਾ ਇਸ ਬਾਰੇ ਕੀ ਆ ਕੀ ਨਹੀਂ। ਪਰ ਜਦੋਂ ਇਹਦੀ ਡੈੱਡ ਬੋਡੀ ਮਿਲੀ ਪੁਲਿਸ ਨੂੰ ਤਾਂ ਪੁਲਿਸ ਨੇ ਕੜੀ ਨਾਲ ਕੜੀ ਜੋੜ ਕੇ ਪੂਰਾ ਕੇਸ ਸੁਲਝਾ ਰਿਹਾ। ਤੇ ਹੁਣ ਜਿਹੜਾ ਇਹਦਾ ਦੋਸਤ ਇਹਦੇ ਰਿਪੋਰਟ ਲਿਖਾ ਕੇ ਆਇਆ ਕਿ ਮੇਰੀ ਫਰੈਂਡ ਮਿਲ ਨਹੀਂ ਰਹੀ, ਮੈਨੂੰ ਨਹੀਂ ਪਤਾ ਕਿੱਥੇ ਆ ਕਿੱਥੇ ਨਹੀਂ, ਉਹੀ ਇਸ ਦਾ ਕਾਤਲ ਨਿਕਲਿਆ। ਇਸ ਦੀ ਪਲੈਨਿੰਗ ਕਿਸ ਨੇ ਕੀਤੀ ਸੀ? ਇਸ ਦੀ ਪਲੈਨਿੰਗ ਇਸੀ ਦੇ ਜਿਹੜਾ ਇਹਦਾ ਦੋਸਤ ਸੀ, ਜਿਹਦੇ ਦੇ ਪਿਆਰ ਦੇ ਵਿੱਚ ਪਾਗਲ ਸੀ, ਉਸ ਨੇ ਕੀਤੀ ਯੂਕੇ ਦੇ ਵਿੱਚ ਬਹਿ ਕੇ। ਹਾਂਜੀ, ਉਹ ਨੇ ਚਰਨਜੀਤ ਸਿੰਘ, ਜਿਨ੍ਹਾਂ ਨੇ ਇਹਦੀ ਪਲੈਨਿੰਗ ਕੀਤੀ ਮਰਡਰ ਦੀ, ਬਦਲਾ ਲਿੱਤਾ। ਤੇ ਇਹ ਰੁਪਿੰਦਰ ਕੌਰ ਉਹਨਾਂ ਦੇ ਪਿਆਰ ਦੇ ਵਿੱਚ ਪਹਿਲਾਂ ਆਪਸ ਦੇ ਵਿੱਚ ਦੋਸਤ ਸੀਗੇ ਦੋਨੋਂ। ਤੇ ਜਿਹੜਾ ਇੱਕ ਸੁਖਜੀਤ ਆ ਜੋ ਕਿ ਇਹਨਾਂ ਦਾ ਵਿਚੋਲ ਦਾ ਕੰਮ ਕਰਦਾ ਸੀ, ਜਿੱਦਾਂ ਕਿ ਇਹ ਅਕਸਰ ਆਂਦੀ ਰਹਿੰਦੀ ਸੀ। ਤੁਹਾਨੂੰ ਪਤਾ ਜਿੰਨੇ ਵੀ ਆਪਣੇ ਪੰਜਾਬ ਦੇ ਇੱਥੋਂ ਛੱਡ ਕੇ ਬਾਹਰ ਚਲੇ ਗਏ, ਬਾਹਰ ਰਹਿੰਦੇ ਆ ਪੱਕੇ ਤੌਰ ਤੇ, ਉਹਨਾਂ ਦੇ ਇੱਥੇ ਜ਼ਮੀਨ ਦੇ ਮਸਲੇ ਆ ਜਾਂ ਕੋਰਟ ਕਚਹਿਰੀਆਂ ਦੇ ਮਸਲੇ, ਉਹਨਾਂ ਨੂੰ ਇੰਨਾ ਜ਼ਿਆਦਾ ਨਹੀਂ ਪਤਾ ਹੁੰਦਾ ਤੇ ਉਹਨਾਂ ਨੂੰ ਇੱਥੇ ਕਿਸੇ ਨਾ ਕਿਸੇ ਦੀ ਹੈਲਪ ਦੀ ਜ਼ਰੂਰਤ ਪੈਂਦੀ ਆ। ਇਦਾਂ ਹੀ ਚਰਨਜੀਤ ਨੇ ਆਪਣੇ ਕਿਸੇ ਦੋਸਤ ਨੂੰ ਇਹਦੀ ਹੈਲਪ ਲਈ ਲਾਇਆ ਹੋਇਆ ਸੀ, ਜੀਤ ਸਿੰਘ ਆ, ਉਹ ਇਹਦੀ ਹੈਲਪ ਕਰਦਾ ਸੀ, ਕੋਈ ਉਹਦੇ ਕੋਰਟ ਕਚਹਿਰੀ ਦੇ ਕੰਮਕਾਜ ਦੇਖਦਾ ਸੀ। ਪਤਾ ਨਹੀਂ ਇਹਨਾਂ ਦੀ ਹੁਣ ਆਪਸ ਦੇ ਵਿੱਚ ਵਿਆਹ ਕਰਾਉਣਾ ਸੀ ਇਹਨਾਂ ਨੇ, ਵਿਆਹ ਕਰਾਉਣ ਤੱਕ ਇਹਨਾਂ ਦੀ ਗੱਲਾਂ ਪਹੁੰਚੀਆਂ ਹੋਈਆਂ ਸੀ। ਕਿਸ ਗੱਲ ਨੂੰ ਲੈ ਕੇ ਇਹਨਾਂ ਦੇ ਵਿੱਚ ਅਣਬਣ ਹੋਈ ਤੇ ਅਣਬਣ ਹੁੰਦੇ ਹੋਏ ਚਰਨਜੀਤ ਸਿੰਘ ਨੂੰ ਇੰਨਾ ਗੁੱਸਾ ਆ ਗਿਆ, ਕਿਸ ਚੀਜ਼ ਦਾ ਉਹਨੇ ਬਦਲਾ ਲੈਣਾ ਸੀ ਕਿ ਇਸ ਨੂੰ ਜਾਨ ਤੋਂ ਮਾਰਨ ਦੀ ਪਲੈਨਿੰਗ ਕਰ ਲਈ ਤੇ ਉਸ ਨੇ ਪੰਜਾਹ ਲੱਖ ਦੀ ਆਫਰ ਕੀਤੀ, ਸੁਪਾਰੀ ਦੇ ਦਿੱਤੀ। ਕਿਸ ਨੂੰ ਦਿੱਤੀ? ਸੁਖਜੀਤ ਨੂੰ, ਜੋ ਕਿ ਇਹਦਾ ਵਿਚੋਲੀਆ ਸੀ, ਜੋ ਕਿ ਇਹਦਾ ਸਾਰਾ ਕੰਮਕਾਰ ਦੇਖਦਾ ਸੀ।
ਜਿੱਦਾਂ ਕਿ ਇਹ ਹਮੇਸ਼ਾ ਹੀ ਆਉਂਦੀ ਹੁੰਦੀ ਸੀ ਉਸਦੇ ਕੋਲ, ਤਾਂ ਉਸਨੇ ਇਸ ਵਾਰ ਵੀ ਇਸ ਨੂੰ ਆਪਣੇ ਘਰੇ ਰੱਖਿਆ ਤੇ ਆਪਣੇ ਘਰੇ ਇਸ ਨੂੰ ਜਾਨ ਤੋਂ ਮਾਰਤਾ ਤੇ ਘਰ ਦੇ ਵਿੱਚ ਹੀ ਕੋਲਿਆਂ ਦੇ ਉੱਪਰ ਭੁੰਨ ਕੇ ਕੋਲਿਆਂ ਦੇ ਉੱਪਰ ਸਾੜ ਦਿੱਤਾ ਇਸ ਰੁਪਿੰਦਰ ਕੌਰ ਨੂੰ, ਜੋ ਕਿ ਪਿਆਰ ਦੇ ਵਿੱਚ ਅੰਨੀ ਹੋਈ ਸੀ, ਪਿਆਰ ਦੇ ਲਈ ਆਈ ਸੀ, ਪਰ ਇਹਨੂੰ ਪਿਆਰ ਨਸੀਬ ਨਹੀਂ ਹੋਇਆ ਤੇ ਹੋਈ ਹੈ ਤਾਂ ਹੋਈ ਦਰਦਨਾਕ ਮੌਤ। ਜਦੋਂ ਪੁਲਿਸ ਨੂੰ ਇਸ ਦੀ ਡੈੱਡ ਬੋਡੀ ਮਿਲੀ ਸੀ ਤਾਂ ਉਸਨੇ ਕੜੀ ਨਾਲ ਕੜੀ ਜੋੜਨਾ ਕੋ ਜੋੜਦੇ ਜੋੜਦੇ ਉਹ ਸੁਖਜੀਤ ਦੇ ਤੱਕ ਪਹੁੰਚ ਗਈ ਤੇ ਜਿੱਥੇ ਸੁਖਜੀਤ ਨੇ ਸਭ ਕੁਝ ਕਬੂਲ ਕਰ ਲਿਆ। ਜਿੱਦਾਂ ਕਿ ਤੁਹਾਨੂੰ ਪਤਾ ਪੁਲਿਸ ਦੀ ਇੰਟਰਵਿਊ ਕੀਤੀ ਹੈ, ਉਹਨੇ ਸਾਰਾ ਕੁਝ ਦੱਸਿਆ ਕਿ ਕਿੱਦਾਂ ਇਹਨੇ ਕਬੂਲ ਕੀਤਾ ਸਾਰਾ ਕੁਝ। ਉਹਨੇ ਦੱਸਿਆ ਕਿ ਇਹਨੂੰ ਪਹਿਲਾਂ ਘਰੇ ਬੇਸਬਾਲ ਦੇ ਨਾਲ ਪਹਿਲਾਂ ਜਾਨ ਤੋਂ ਮਾਰਿਆ, ਫਿਰ ਘਰ ਦੇ ਵਿੱਚ ਕੋਲੇ ਸੀ, ਕੋਲਿਆਂ ਦੇ ਉੱਤੇ ਇਹਨੂੰ ਫੂਕਿਆ, ਅੱਧ ਸੜਾ ਕੀਤਾ, ਜਿਹੜਾ ਇਹਦਾ ਬਾਕੀ ਦਾ ਕੰਗਾਲ ਸੀ ਉਹਨੂੰ ਬੋਰਿਆਂ ਦੇ ਵਿੱਚ ਪਾ ਕੇ ਸੂਏ ਦੇ ਵਿੱਚ ਸੁੱਟ ਕੇ ਆ ਗਿਆ। ਤੁਸੀਂ ਸੋਚ ਸਕਦੇ ਆ। ਫਿਰ ਇਸਨੇ ਰੂਮ ਦੇ ਵਿੱਚ ਜਿੱਥੇ ਸਾੜੀ ਸੀ ਉਹ ਸਾਰਾ ਕਾਲਾ ਹੋ ਗਿਆ ਸੀ, ਫਿਰ ਇਹਨੇ ਪੇਂਟ ਵੀ ਕੀਤਾ, ਸਭ ਕੁਝ ਕੀਤਾ। ਤੇ ਹੁਣ ਤੁਸੀਂ ਸੋਚ ਸਕਦੇ ਆ ਕਿ ਪਿਆਰ ਦੇ ਵਿੱਚ ਅੰਨੀ ਨੂੰ ਮਿਲੀ ਤਾਂ ਮਿਲੀ ਕੀ ਮੌਤ, ਕੀ ਵਜ੍ਹਾ ਹੋਈ ਸੀ, ਕੀ ਇਹਨਾਂ ਦੀ ਅਣਬਣ ਹੋਈ ਸੀ, ਕਿੱਥੇ ਜਿੱਥੇ ਇਹ ਵਿਆਹ ਕਰਾਉਣ ਨੂੰ ਤਿਆਰ ਹੋਏ ਸੀ ਦੋਨੋਂ, ਕਿੱਥੇ ਇੰਨੀ ਇਹਨਾਂ 'ਚ ਨਫ਼ਰਤ ਆ ਗਈ ਕਿ ਚਰਨਜੀਤ ਸਿੰਘ ਬਦਲਾ ਲੈਣ ਲਈ ਪੰਜਾਹ ਲੱਖ ਦੀ ਫਿਰੌਤੀ ਦੇਤੀ ਔਰ ਇਸ ਨੂੰ ਜਾਨ ਤੋਂ ਹੀ ਮਾਰ ਦਿੱਤਾ। ਤੁਸੀਂ ਸੋਚ ਸਕਦੇ ਆ ਕਿ ਏਜ ਇਹਨਾਂ ਦੀ ਸੀਗੀ ਬਹੱਤਰ ਸਾਲ ਤੇ ਚਰਨਜੀਤ ਦੀ ਸੀਗੀ ਉਣਹੱਤਰ ਸਾਲ। ਚਲੋ ਉਮਰ ਦਾ ਲੈਣਾ ਦੇਣਾ ਕੁਛ ਨਹੀਂ ਹੁੰਦਾ, ਇਹਨਾਂ ਦੋਨਾਂ ਦੀ ਆਪਸ ਦੀ ਅੰਡਰਸਟੈਂਡਿੰਗ ਸੀਗੀ। ਪਰ ਹੁਣ ਪੁਲਿਸ ਨੇ ਕਾਤਲ ਨੂੰ ਵੀ ਫੜ ਲਿਆ। ਹੁਣ ਦੇਖੋ ਚਰਨਜੀਤ ਨੂੰ ਕਦੋਂ ਪੰਜਾਬ ਲੈ ਕੇ ਆਉਂਦੇ ਆ ਪੁਲਿਸ ਜਾਂ ਨਹੀਂ ਲੈ ਕੇ ਆਉਂਦੀ, ਕਿਉਂਕਿ ਇਹ ਪੰਜਾਬ ਤੋਂ ਬਾਹਰ ਨੇ, ਯੂਕੇ ਦੇ ਵਿੱਚ ਨੇ। ਐਦਾਂ ਦੀ ਵਾਰਦਾਤ ਹੁੰਦੀਆਂ ਨੇ ਪੰਜਾਬ ਦੇ ਵਿੱਚ ਜਿਹਨੂੰ ਕਿ ਬਹੁਤ ਘੱਟ ਦਿਖਾਇਆ ਜਾ ਰਿਹਾ। ਪਤਾ ਨਹੀਂ ਐਦਾਂ ਦੇ ਦਰਿੰਦੇ, ਐਦਾਂ ਦੇ ਲੋਕ ਪੰਜਾਬ ਦੇ ਵਿੱਚ ਖੁੱਲੇ ਘੁੰਮ ਰਹੇ ਆ। ਕਹਿੰਦੇ ਨਹੀਂ ਹੁੰਦੇ ਜਿਹੜਾ ਕ੍ਰਿਮੀਨਲ ਹੁੰਦਾ ਨਾ, ਐਦਾਂ ਦਾ ਦਰਿੰਦਾ ਹੁੰਦਾ, ਨਾ ਉਹਦੀ ਕੋਈ ਜਾਤ ਹੁੰਦੀ ਹੈ, ਨਾ ਉਹਦਾ ਕੋਈ ਮਜ਼ਹਬ ਹੁੰਦਾ, ਕੋਈ ਕੁਛ ਨਹੀਂ ਹੁੰਦਾ, ਕਿਸੇ ਨੂੰ ਕੁਛ ਨਹੀਂ ਪਤਾ ਕਿ ਇਹਦੇ ਦਿਲ ਦੇ ਵਿੱਚ, ਇਹਦੇ ਮਨ ਦੇ ਵਿੱਚ ਕੀ ਚੱਲਦਾ ਪਿਆ। ਹੁਣ ਉਹ ਐਡੀ ਦੂਰ ਪ੍ਰਦੇਸ਼ ਤੋਂ ਪੰਜਾਬ ਦੇ ਵਿੱਚ ਆਏ ਸੀ, ਭਰੋਸਾ ਕਰਕੇ ਇਸ ਦੇ ਨਾਲ ਰਹਿ ਰਹੇ ਸੀ, ਇਸ ਦੇ ਕੋਲੋਂ ਆਪਣੇ ਕੰਮ ਕਰਵਾ ਰਹੇ ਸੀ, ਜੋ ਵੀ ਜਦੋਂ ਕੋਰਟ ਕਚਹਿਰੀ ਦੇ ਕੰਮ ਕਰਦੀ ਸੀ ਉਹ ਕਰਵਾ ਰਹੀ ਸੀ, ਔਰ ਇਹਦੀ ਪੈਸੇ ਦੇ ਕੇ ਹੈਲਪ ਵੀ ਕਿੰਨੀ ਵਾਰ ਕੀਤੀ ਉਸਨੇ। ਪਰ ਫਿਰ ਵੀ ਮਨ ਦੇ ਵਿੱਚ ਲਾਲਚ ਆ ਗਿਆ, ਮਨ ਬੇਈਮਾਨ ਹੋ ਗਿਆ ਤੇ ਪੰਜਾਹ ਲੱਖ ਦੇ ਕੇ ਡੁੱਲ ਗਿਆ ਤੇ ਕਿਸੇ ਨੂੰ ਜਾਨ ਤੋਂ ਹੀ ਮਾਰ ਦਿੱਤਾ। ਤੇ ਕੀ ਹੋਇਆ ਹੁਣ? ਉਸ ਦੀ ਵਿਚਾਰੀ ਦੀ ਜਾਨ ਚਲੇਗੀ ਔਰ ਇਸ ਨੂੰ ਜੇਲ੍ਹ ਜਾਣਾ ਪਵੇਗਾ। ਨਾ ਇਹਨੂੰ ਪੰਜਾਹ ਲੱਖ ਮਿਲਿਆ ਨਾ ਕੁਛ ਹੋਰ। ਕਿਉਂ ਲੋਕ ਇੰਨਾ ਲਾਲਚ ਦੇ ਵਿੱਚ ਪਾਗਲ ਹੋ ਜਾਂਦੇ ਕਿ ਉਹਨੂੰ ਪਤਾ ਹੀ ਨਹੀਂ ਨਾਲ ਨਹੀਂ ਲੱਗਦਾ ਕਿ ਉਹ ਕੀ ਕਰ ਰਿਹਾ ਕੀ ਨਹੀਂ ਕਰ ਰਿਹਾ। ਤੇ ਸੋਚਿਆ ਕਰੋ, ਸਮਝਿਆ ਕਰੋ ਪੰਜਾਬੀਓ, ਇਦਾਂ ਦੇ ਦਰਿੰਦਿਆਂ ਤੋਂ ਬਚ ਕੇ ਰਿਹਾ ਕਰੋ। ਤੁਹਾਡੀ ਸੇਫਟੀ ਤੁਹਾਡੇ ਹੱਥ 'ਚ ਆ। ਇੱਥੇ ਕਿਸੇ ਦਾ ਕੁਝ ਨਹੀਂ ਪਤਾ ਕਦੋਂ ਕੋਈ ਕੀ ਕਰ ਜਾਵੇ, ਪੈਸੇ ਦੇ ਔਰ ਲਾਲਚ ਦੇ ਅੰਨੇ ਹੋ ਕੇ।
ਤੇ ਹੁਣ ਇਸ ਔਰਤ ਦੇ ਬਾਰੇ 'ਚ ਇਹੀ ਪਤਾ ਲੱਗਿਆ ਕਿ ਇਹ ਪਿਆਰ ਦੇ ਵਿੱਚ ਸੀ, ਜਿਹਦੇ ਕਿ ਉਹ ਪਿਆਰ ਦੇ ਲਈ ਇੱਥੇ ਆਂਦੀ ਜਾਂਦੀ ਸੀ ਤੇ ਵਿਆਹ ਕਰਾਉਣ ਲਈ ਆਈ ਸੀ, ਪਰ ਉਹਨੂੰ ਮਿਲੀ ਤਾਂ ਮਿਲੀ ਮੌਤ। ਬਾਕੀ ਹੁਣ ਤੁਸੀਂ ਬਚ ਕੇ ਰਹਿਣਾ ਪੰਜਾਬੀਓ, ਪ੍ਰੇ ਕਰਿਓ ਕਿ ਪੰਜਾਬ ਲਈ ਪੰਜਾਬ ਚੜ੍ਹਦੀ ਕਲਾ 'ਚ ਰਵੇ। ਐਦਾਂ ਦੀਆਂ ਬੁਰੀਆਂ ਹਰਕਤਾਂ, ਦਰਿੰਦੇ ਜਿਹੜੇ ਘੁੰਮਦੇ ਆ, ਉਹਨਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ। ਸਰਕਾਰ ਨੂੰ ਬੇਨਤੀ ਆ ਕਿ ਐਦਾਂ ਦੀਆਂ ਦਰਿੰਦਿਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਣੀ ਚਾਹੀਦੀ ਆ, ਤਾਂ ਕਿ ਕੋਈ ਹੋਰ ਕੋਈ ਇਦਾਂ ਦੀਆਂ ਚੀਜ਼ਾਂ ਕਰਨ ਬਾਰੇ ਨਾ ਸੋਚੇ। ਤੇ ਬਾਕੀ ਜੋ ਵੀ ਤੁਹਾਡੇ ਨਾਲ ਅਪਡੇਟ ਹੋਏਗੀ, ਆਪਾਂ ਤੁਹਾਡੇ ਨਾਲ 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 ਸ਼ੇਅਰ ਕਰਦੇ ਰਵਾਂਗੇ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਨਵਾਂ ਚੈਨਲ ਆ, ਜਿਹੜੀ ਨਿਊਜ਼ ਪੰਜਾਬ ਦੇ ਕਿਸੇ ਵੀ ਚੈਨਲ ਤੇ ਨਹੀਂ ਆਉਂਦੀ, ਕੋਈ ਵੱਡਾ ਚੈਨਲ ਨਹੀਂ ਦਿਖਾਉਂਦਾ, ਆਪਾਂ ਉਹ ਨਿਊਜ਼ ਤੁਹਾਡੇ ਤੱਕ ਲੈ ਕੇ ਆਵਾਂਗੇ। ਤੇ ਇਸ ਚੈਨਲ ਨੂੰ ਸਪੋਰਟ ਦੀ ਤੁਹਾਡੀ ਬਹੁਤ ਜ਼ਰੂਰਤ ਆ। ਪਲੀਜ਼ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ।